ਯਾਰ ਐਵੇਂ ਕਿਉਂ ਭਗਾਈ ਮਾਰੀ ਜਾਂਦਾ?
ਤਿੰਨ ਉੱਤੇ ਸੱਤਰ ਦੀ ਦੇਣੀ ਆ ਤੈਨੂੰ, ਲੋਕਾਂ ਨੂੰ ਬੜਾ ਕੁਛ ਕਹੀ ਜਾਵਾਂ। ਹੋਰ ਦੱਸ। ਨਹੀਂ ਵਿੱਚ ਨਹੀਂ ਬਲਕਾਰੇ, ਉਹ ਬਲਕਾਰੇ ਨਹੀਂ ਆਉਂਦਾ, ਨਹੀਂ ਆਉਂਦਾ ਕੁਛ, ਮੰਨ ਜਾ ਮੇਰੀ ਗੱਲ।
ਮੈਂ ਆਉਂਦਾ ਤੇ ਜਾਂਦਾ, ਛੱਡ ਦੇ ਤੂੰ ਲੈ ਦੱਸ।
ਨਹੀਂ ਆਪਾਂ ਨੂੰ ਕਸਮ ਲੱਗ ਕਸਮ ਲੱਗੇ ਗਾਂ ਚ ਵੱਜਦਾ ਹੀ ਕੁਛ ਨਹੀਂ।
ਉਰੇ ਫੜਾ, ਚੱਲ ਨਾ ਉਰੇ ਫੜਾ ਦੇ ਤੂੰ।
ਮੇਰੀ ਗੱਲ ਤਾਂ ਸੁਣ ਲਊਗਾ, ਪਰ ਹੋਊਗੀ ਉਵੇਂ ਹੀ।
ਗਾ ਤੈਨੂੰ ਕਿਹਾ ਵੀ ਛੱਡ ਦੇ ਹੁਣ ਬਸ।
ਮੈਂ ਨਾ ਭਲਾ ਯਾਰ ਗਾਂ ਮੁੜ ਜੇ ਦੇਣੀ ਉਹਨੇ ਦੀ ਆ। ਇੰਨੇ ਬੰਦੇ ਗੱਲ ਸੁਣਦੇ, ਭਲਾ ਮੈਂ ਜੇ ਕਿਸੇ ਨੂੰ ਦੋ ਸੌ ਰੁਪਏ ਵੀ ਘੱਟ ਦੇਗਾ ਤਾਂ ਹਰਾਮ ਦਾ ਕਹੀ ਬਸ।
ਦੱਸ ਕਰੋਗੇ ਤੁਸੀਂ ਗਾਂ ਦਾ, ਮੈਂ ਕਹਿਣਾ ਦਸ ਦਸ ਮੈਨੂੰ ਨਵੇੜ, ਮੈਨੂੰ ਕਹਾਣੀ ਨਵੇੜ ਯਾਰ, ਮੈਨੂੰ ਕਹੇਗਾ ਕੁਛ ਕਿ ਨਹੀਂ?
ਬਸ ਕਹਿ ਤਾ ਤੈਨੂੰ ਬਲਕਾਰੇ ਫੜ ਬਾ ਵੜ ਲੈ ਬਸ ਬਾਈ, ਇੰਨੀ ਦੇਣੀ ਆ ਤੇਰੇ ਵਾਸਤੇ, ਇੰਨੇ ਦੀ ਆ ਬਸ, ਨਹੀਂ ਫਾਇਦਾ ਕੋਈ ਗੱਲ ਦਾ।
ਆ ਘੱਟ ਹੁੰਦੀ ਆ ਫਿਰ ਕਿੰਨੇ ਦੀ? ਫਿਰ ਬੋਲ ਬਸ,
ਆਈ ਤਾਂ ਡੰਡੇ ਲਾ ਦੀ।
ਆ ਉੱਤੇ ਜਦੋਂ ਮਰਜ਼ੀ ਲੈ ਜੀ ਗਾਂ ਤੇਰੀ, ਤੈਨੂੰ ਪਤਾ ਕਹਿਤਾ ਮੈਂ ਬਸ ਆਹ ਉੱਤੇ ਦੇਣੀ ਆ।
ਬੋਲ ਘੱਟ ਕੇ ਅੰਦਰ ਅੰਦਰ ਹੋ, ਅੰਦਰ ਹੋ ਕੀ ਆ ਨਾ, ਅੰਦਰ ਹੋਣਾ ਪਊ। ਕਹਿ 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 ਕਿੰਨੇ ਦੀ ਯਾਰ, ਐਵੇਂ ਕਿਉਂ ਭਗਾਈ ਮਾਰੀ ਜਾਂਦਾ?
ਤਿੰਨ ਉੱਤੇ ਸੱਤਰ ਦੀ ਦੇਣੀ ਆ ਤੈਨੂੰ, ਲੋਕਾਂ ਨੂੰ ਬੜਾ ਕੁਛ ਕਹੀ ਜਾਵਾਂ। ਹੋਰ ਦੱਸ।
ਆ ਘੱਟ ਨਹੀਂ ਚੱਲਦੀ ਹੁਣ।
ਨਹੀਂ ਫਾਇਦਾ। ਮੈਂ ਸੱਤਰ ਹਜ਼ਾਰ ਦੀ ਗਾਂ ਸੋਨੀ ਦੇ ਹੱਥ 'ਚ ਲੈ ਆਇਆ ਫੜ ਕੇ, ਉੱਥੋਂ ਬੀਨੂ ਨੂੰ ਫੋਨ ਲਾ ਕੇ ਪੁੱਛ ਲਾ, ਆਪਾਂ ਉਹਨੂੰ ਵੀ ਨਹੀਂ ਗਾਂ ਦਿੱਤੀ।
ਮੇਰੇ ਵਾਸਤੇ ਕਿੰਨੇ ਦੀ ਹੁਣ?
ਉਹਦਾ ਤੇਰੇ ਹੱਥ ਦਲਾ ਉੱਤੇ, ਦਲਾ ਉੱਤੇ ਆ
ਮੇਰੇ ਵਾਸਤੇ ਕਿੰਨੇ ਦੀ? ਮੇਰੇ ਵਾਸਤੇ ਮੇਰੇ ਵਾਸਤੇ ਕਿੰਨੇ ਦੀ ਆ?
ਰਾਜੂ ਦੇਈ ਨਾਪੀ ਲੈਣਗੇ।
ਦੱਸੀ ਦੱਸ, ਕਹਿ ਕਹਿ ਵੀਰ, ਕਹਿ ਵੀਰ, ਕਹਿ ਵੀਰ ਬਣਾ।
ਕਹਿ ਦਾ ਤੈਨੂੰ ਬਲਕਾਰੇ, ਉਹ ਤੂੰ ਕਸਾਂਗਾ ਜਨਾ ਭੈਣ, ਮੰਨ ਜਾ ਤੂੰ ਗੱਲ ਮੇਰੀ।
ਉਰੇ ਆ, ਉਰੇ ਤੂੰ ਮੈਨੂੰ ਕਿੰਨੇ ਦੀ?
ਦੇ ਦੀ ਤੈਨੂੰ ਕੰਮ ਕੁਛ ਨਹੀਂ ਬਸ,
ਮੇਰੇ ਮੇਰੇ
ਪਿਆਰੋ ਮੈਂ
ਨਹੀਂ ਹੋਣਾ ਕੰਮ, ਮੈਨੂੰ ਪਤਾ ਨਹੀਂ ਵਿੱਚ ਨਹੀਂ ਬਲਕਾਰੇ, ਉਹ ਬਲਕਾਰੇ ਨਹੀਂ ਆਉਂਦਾ, ਨਹੀਂ ਆਉਂਦਾ ਕੁਛ, ਮੰਨ ਜਾ ਮੇਰੀ ਗੱਲ।
ਮੈਂ ਆਉਂਦਾ ਤੇ ਜਾਂਦਾ, ਛੱਡ ਦੇ ਤੂੰ ਲੈ ਦੱਸ।
ਨਹੀਂ ਆਪਾਂ ਨੂੰ ਕਸਮ ਲੱਗ ਕਸਮ ਲੱਗੇ ਗਾਂ ਚ ਵੱਜਦਾ ਹੀ ਕੁਛ ਨਹੀਂ।
ਉਰੇ ਫੜਾ, ਚੱਲ ਨਾ ਉਰੇ ਫੜਾ ਦੇ, ਛੱਡ ਦੇ ਗਾਂ ਦੇ, ਛੱਡ ਦੇ ਤੂੰ, ਤੂੰ ਮੈਨੂੰ ਛੱਡ, ਤੂੰ ਮੈਨੂੰ ਛੱਡ ਦੇ, ਤੂੰ ਮੈਨੂੰ ਪਾਸੋਂ ਛੱਡ ਦੇ ਬਾ ਫਿਰ ਗਾਂ ਛੱਡ ਦੇ ਕੋਈ ਨੀ।
ਮੇਰੀ ਗੱਲ ਤਾਂ ਸੁਣ ਲਾ, ਨਹੀਂ ਫਾਇਦਾ ਕੋਈ ਗੱਲ ਬਲਕਾਰੇ ਮੇਰੀ ਅੱਜ ਅੱਜ ਗੱਲ ਮੰਨ। ਨਾਲੇ ਤੈਨੂੰ ਪਤਾ ਨਾ ਮੈਂ ਤੈਨੂੰ ਕਹਿੰਦਾ ਆਪਣੀ ਉਹ ਹੱਥ ਨਹੀਂ, ਮੈਂ ਨਹੀਂ ਦੇਣਾ, ਮੈਂ ਆਪੇ ਬੰਨਿਆ ਪਰ ਹੋਊਗੀ ਉਵੇਂ ਹੀ।
ਤੂੰ ਗਾਂ ਤੈਨੂੰ ਕਿਹਾ ਵੀ ਛੱਡ ਦੇ ਹੁਣ ਬਸ।
ਮੈਂ ਨਾ ਭਲਾ ਯਾਰ ਗਾਂ ਮੁੜ ਜੇ ਦੇਣੀ ਉਹਨੇ ਦੀ ਆ। ਇੰਨੇ ਬੰਦੇ ਗੱਲ ਸੁਣਦੇ, ਭਲਾ ਮੈਂ ਜੇ ਕਿਸੇ ਨੂੰ ਦੋ ਸੌ ਰੁਪਏ ਵੀ ਘੱਟ ਦੇਗਾ ਤਾਂ ਹਰਾਮ ਦਾ ਕਹੀ ਬਸ, ਦੇਣੀ ਉਹਨੇ ਦੀ ਆ, ਕਿਸੇ ਨੂੰ ਵੀ ਨਹੀਂ ਘੱਟ ਦੇਣੀ ਆ ਭਾਈ, ਇਹੀ ਗੱਲ ਕਹੀ ਆ, ਚਾਹੇ ਕੋਈ ਮਰਜ਼ੀ ਲੈ
ਦਸ ਹਜ਼ਾਰ ਲੈ।
ਗਾਂ ਦਾ ਕੱਦ ਕਰ ਜਬ ਹਾਂ तेरे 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 शेप नहीं भेजा
ਲੈ। ਤਿੰਨ ਹੀ ਬੰਦਿਆਂ ਦੀ ਗਾਂ ਲੈਣ ਵਾਲੇ, ਜਾਂ ਤੂੰ ਆ ਜਾਂ ਕਿਰਨਾ ਤੇ ਜਾਂ ਜਾਂ ਬੀਨੂ ਆ।
ਓਏ ਆਹੋ ਮੈਨੂੰ ਪਤਾ ਹੁਣ ਤਾਂ, ਮੈਂ ਤਾਂ ਇਹਦਾ ਮੈਂ ਕਿਹਾ ਚੱਲ ਸਪਲਾਈ ਜਾ ਜੂ ਇਹਦੇ ਨਾਲ, ਜਾਣ ਦੇ ਹੁਣ।
ਕਹਿ ਤਾਂ ਬਾ ਤੈਨੂੰ ਮੈਂ ਸਿੱਧਾ ਹੀ ਹਿਸਾਬ ਆ ਕਰਨ, ਤੈਨੂੰ ਮੈਂ ਦੱਸਦਾ ਨੰਗਾ ਚਿੱਟਾ ਸੌਦਾ।
क्या बोल दिया मेरे को बता देना चलना
ਸੱਤਰ ਹਜ਼ਾਰ ਦੀ ਬੀਨੂ ਗਾਂ ਲੈ ਗਈ ਫੜ ਕੇ ਤੇ ਸੋਨੀ ਨੂੰ ਪੁੱਛ ਲਾ, ਠੀਕ ਆ।
भाई को
ਪਹਿਲਾਂ ਮੇਰੀ ਗੱਲ ਤਾਂ ਉਹਨੂੰ ਕਹੀ ਚੁਹੱਤਰ ਹਜ਼ਾਰ ਦੀ ਦੇਣੀ ਆ, ਇਹਨੂੰ ਹੁਣ ਕਹੀ ਤਿਹੱਤਰ ਦੀ, ਤਾਂ ਯੈਸ ਜਾਂ ਨੋ। ਮੈਂ ਕਿਹਾ ਬਹੱਤਰ ਹਜ਼ਾਰ ਦੀ ਹਾਂ ਤੇ ਨਾ, ਬਸ ਬਹੱਤਰ ਦੀ ਦੇਣੀ ਆ ਨਾ, ਬਾ ਬਹੱਤਰ ਹਜ਼ਾਰ ਦੀ ਹਾਂ ਦੇਣਾ, ਚਾਹੇ ਉੱਥੇ ਲੈ ਜਾਓ ਚਾਹੇ ਇੱਥੇ ਲੈ ਜਾਓ, ਚਾਹੇ ਹੁਣ ਜਾਂ ਘੰਟੇ ਨੂੰ ਦੀ।
ਸੱਤਰ ਦੀ ਮੰਗ ਲਈ ਪੂਰੇ ਦੀ। ਫਿਰ ਹੁਣ ਕੋਈ ਹੁਣ ਹਜੇ ਵੀ ਫਰਕ ਆ ਯਾਰ ਕੋਈ?
ਨਹੀਂ ਵੇਚਣੀ ਆਪਾਂ ਇੱਕ ਉੱਤੇ ਵੀ ਨਹੀਂ ਦੇਣੀ, ਦੇਣੀ ਬਹੱਤਰ ਦੀ ਆ ਬਸ।
ਚੱਲ ਛੱਡ, ਚੱਲ ਚੱਲ ਤੂੰ ਛੱਡ ਦੇ।
ਤੈਨੂੰ ਕਹਿ ਤਾ ਮੈਂ ਸੌਦਾ ਬਹੱਤਰ ਦਾ ਹੀ ਹੋਊਗਾ ਬਲਕਾਰੇ।
ਬਹੱਤਰ ਦਾ ਹੀ ਹੋਊ, ਬਹੱਤਰ ਬਹੱਤਰ ਦਾ ਹੀ ਹੋਊ, ਚੱਲ ਸੌਦਾ ਬਹੱਤਰ ਦਾ ਹੀ।
ਨਹੀਂ ਫਿਰ ਫਿਰ ਮਿਲਦੇ ਉਨੇ ਹੀ ਆ ਮੈਨੂੰ। ਆਹ ਅੱਜ ਉਸੇ ਗਾਂ ਦਾ ਚੌਂਹਠ ਦਿੱਤਾ ਉਹਨੇ, ਉਸੇ ਗਾਂ ਦਾ ਚੌਂਹਠ ਦਿੱਤਾ ਉਹਨੇ, ਜਿਹੜੀ ਤੇ ਤੂੰ ਪੈਂਹਠ ਦੀ ਕਰਕੇ ਲਗਾਈ।
ਚੱਲ ਕੋਈ ਨਹੀਂ ਛੱਡ, ਚੱਲ ਗਾਂ ਤਾਂ ਛੱਡ, ਗਾਂ ਤਾਂ ਛੱਡ ਫਿਰ, ਚੱਲ ਗਾਂ ਛੱਡੇਗਾ ਹੁਣ।
ਬਾਬਾ ਕਹਿ ਤਾ ਮੈਂ ਸੌਦਾ ਉਹਨੇ ਮੈਂ ਬੰਨਿਆ ਹੋਊਗਾ ਆਪੇ,
ਭੈਣ ਦਾ ਜੀ। ਚੱਲ
ਉਹਨੇ ਦਾ ਹੀ ਹੋਣਾ ਕੰਮ, ਮੈਂ ਆਪੇ ਬੰਨਿਆ ਹੋਊਗਾ ਜਿੰਨੇ ਮੰਗੇ।
क्या भी
ਬਾ ਤੈਨੂੰ ਕਹਿ ਤਾ ਜਾਂਦਾ ਪੜਦੇ ਚੁੱਪ ਕਰਕੇ ਗਾਂ ਲੈ ਜਾ ਫੜ ਕੇ।
ले जा।
ਚੱਲ ਛੱਡ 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 ਦੇ, ਛੱਡ ਛੱਡ
तो
ਦੱਸ ਦੇ ਮੈਨੂੰ ਫਿਰ
ਛੱਡ।
मजाक की बात
ਕੀ ਹੁਣ ਕੀ ਦੱਸਾਂ?
ਬਸ ਦੱਸ ਦੇ
मजाक की बात सर मेरे
ਮੈਂ ਹਜ਼ਾਰ ਛੋੜ, ਮੈਂ ਉਹੀ ਲੈਣੀ ਆ।
ਫੇਰ ਉਹੀ ਗੱਲ। ਮੈਂ ਤੈਨੂੰ ਕੀ ਕਿਹਾ, ਅੱਜ ਨਹੀਂ ਕੁਛ ਵੀ ਛੱਡਣਾ ਨਾ, ਅੱਜ ਨਹੀਂ ਕੁਛ ਵੀ ਛੱਡਣਾ, ਅੱਜ ਉਹਨੇ ਦੀ ਦੇਣੀ ਆ ਬਸ।
ਮੈਂ ਹੋ ਗਈ ਫਿਰ ਤੇਰੀ ਤੇਰੀ ਪੁੱਗੀ ਨੀ, ਉਹ ਮੇਰੇ ਤੋਂ ਮਾਰ ਦੂਗਾ। ਤੇਰੀ ਪੁੱਗੀ ਨੀ, ਤੇਰੀ ਪੁੱਗੀ ਹੈ ਕਿ ਨਹੀਂ? ਤੇਰੀ ਪੁੱਗੀ ਹੈ ਕਿ ਨਹੀਂ ਪੁੱਗੀ ਤੇਰੀ?
ਤੈਨੂੰ ਅੱਜ ਮੇਰੀ ਗੱਲ ਸੁਣ ਲੈ, ਗਾਂ ਨੂੰ ਭਲਾ ਪੰਜ ਹਜ਼ਾਰ ਛਡਾ ਲਈ, ਅੱਜ ਮੈਨੂੰ ਬਚਦਾ ਕੋਈ ਨਹੀਂ, ਬਹੱਤਰ ਹੀ ਲੈਣਾ। ਮਾੜਾ ਯਾਰ ਪਾਸਾ ਜਿਹਾ ਕਰੋ
ਚੱਲ ਛੱਡ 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 ਦੇ।
सर दे सर दे तू भी तू भी हट जा। और गाय तो तो एक ही जगह जानी है रे पोस
ਅੱਛਾ ਅੱਛਾ
थोड़ी है ठीक है बस खुशी से बस बस बस
ਬਸ ਛੋੜ ਉਹੀ, ਮੈਨੂੰ ਪਤਾ ਫੇਰ ਤੇ ਪੰਜ ਸੌ ਰੱਖ ਲੈਣਾ ਨਾ। ਅੱਜ ਦੀ ਮੇਰੀ ਗੱਲ ਸੁਣ ਲੈ ਨਾ, ਅੱਜ ਬਹੱਤਰ ਹੀ ਲੈਣਾ ਨਾ, ਆਪੇ ਦਊਂਗਾ ਮੁੜ ਕੇ ਭਰਾ ਉਹਦੇ ਉਹਨੇ ਦਿੰਦੇ ਆ, ਦਿੰਦੇ ਨਹੀਂ ਆਪਾਂ ਯਾਰ।
तू गाय छोड़ तू गाय तू गाय तू गाय छोड़ अब तू गाय पास कर
ਫੌਜੀ ਗਾਂ ਹੀ ਤੇਰੀ ਹੋ ਗਈ ਯਾਰ, ਗਾਂ ਫੌਜੀ ਦੀ ਹੋ ਗਈ ਸਾਢੇ ਪੰਜ।
गाय छोड़ छोड़ दे।
ਛੱਡ ਦੇ ਹੁਣ।
ਬਸ ਛਾਤੀ ਨਾ ਬਾ ਕਹਿ ਇਹਦੇ ਨਾਲ ਕਸਾਈਆਂ 'ਚ ਪੈਂਦੇ ਆ ਜਿੰਨੇ ਲੋਕ ਲਾਉਂਦੇ ਆ ਕਿ ਮੰਗੀ ਕੀ ਪਤਾ ਆ।
नहीं छोड़। ओ छोड़ दे रे।
ਛ-
ਹਾਂ, ਇਹ ਸਾਢੇ ਇਕਹੱਤਰ ਦੀ ਆ।
ਲਾ ਭੈਣ।
ਇਹ ਸਾਢੇ ਇਕਹੱਤਰ ਦਾ।
ਅੱਛਾ
ਦੱਸ ਬੰਨਿਆ ਬਈ।
ओ छोड़ दे,
ਆ ਬਸ ਚੱਲ ਛੱਡ ਦੇ ਹੁਣ।
ਆ ਪੱਤਰ ਹੀ ਲਊਂਗਾ
ओ छोड़ दे दे।
ਚੱਲ ਛੱਡ ਤਾਂ ਦੇ।
ਮੈਂ, ਪੱਤਰ ਲਊਂਗਾ।
तू छोड़ दे।
ਚੱਲ ਚੰਗਾ।
ਬੰਨਿਆ ਨਾ ਜੋੜ ਜੋੜ ਤਾਂ ਆਪੇ ਦਊਂਗਾ ਖੁਦ ਹੀ ਉੱਤੇ ਆ ਕਹਿੰਦੇ ਪੰਜ ਸੌ ਜੋੜਾ ਪਾਉਣਾ।
ਹਜ਼ਾਰ ਛੱਡਣਾ ਤੇ ਮੈਂ ਤਾਂ ਤੁਸੀਂ ਨਹੀਂ ਨਾ ਦਵਾਉਂਦੇ, ਤੁਸੀਂ ਤੁਸੀਂ ਨਹੀਂ ਦਵਾਉਂਦੇ, ਤੁਸੀਂ ਨਹੀਂ ਦਵਾ। ਯਾਰ ਬੱਚਿਆਂ ਵਾਲੀ ਬਾਤ ਕਿਉਂ ਕਰ ਦੇਗਾ ਬੱਚੇ?
तू हाँ बच्चा तू बाहर पास कर। तू लड़ाई तू ले ली पास कर। मुझे डॉक्टर मेरे को सिखाता है। पास कर तू ले। पास ले। डॉक्टर।
ਜਮਾਂ ਇੱਕ ਨੰਬਰ ਆਪਣਾ ਹੱਥ ਵੀ ਨਾ ਲਾ ਵੇਚਾਂ ਤਾਂ ਤੈਨੂੰ ਕਹਿਦਾ ਜਦੋਂ ਮੈਂ ਬੱਚਾ ਵਧਾਏਗਾ।
बस हो गई पास आ जा इधर।
ਮੈਂ ਬੰਨਿਆ ਮਾ ਬੰਨਿਆ।
हाँ तो आ इधर। तू इधर आ। चल जोनी राजू की दामन पे गाय बंद बांध।
ਕਿਉਂ? ਨਹੀਂ ਨਹੀਂ, ਉਹ ਉਹ, ਮੇਰੀ ਗੱਲ ਤਾਂ ਸੁਣ।
तू गाय गाय बेचे ना मूछ मूल बाजू।
ਹੈਂ?
हाँ तू इधर आ।
ਉਹ ਖੜ ਤੇ ਜਾ, ਉਹ ਖੜ ਤੇ ਜਾ।
हाँ तू इधर आ। ओए
ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ ਮੇਰੀ।
ना तू चल ये ले ये ले हाँ अकेले अकेले।
ਉਹ ਗੱਲ- ਮੈਂ ਤੈਨੂੰ ਮੈਂ ਦਵਾ ਤੈਨੂੰ ਮੈਂ ਦਵਾ।